ਮੈਂ ਸੁਤਰਾਮ ਸਿੰਘ ਪੰਨੂ ਖਸਾਨ ਮਜ਼ਦੂਰ ਸਿੰਘ ਹਰਸ਼ੋਦੀ ਪੰਜਾਬ ਦੇ ਸੂਬਾ ਬੂ ਅੱਜ ਆਪਾਂ ਅਮਰੀਕਾ ਤੋਂ ਰਿਪੋਰਟ ਕਰਕੇ ਵਾਪਸ ਭੇਜੇ ਗਏ ਭਾਰਤੀਆਂ ਨੂੰ ਜਿਤਨਾ ਜਲੀਲ ਕੀਤਾ ਗਿਆ ਵਾ ਉਹਦੇ ਬਾਰੇ ਗੱਲਬਾਤ ਕਰਨੀ ਹੈ ਮੇਰੇ ਵੀਰੋ ਵੀਡੀਓ ਸੁਣ ਕੇ ਤਰੁੰਤੀ ਸ਼ੇਅਰ ਕਰ ਦਿਓ ਤਾਂ ਜੋ ਆਪਣੀ ਗੱਲ ਲੋਕਾਂ ਤੱਕ ਜਾ ਸਕੇ ਅਮਰੀਕਾ ਦੇ ਵਿੱਚੋਂ 104 ਭਾਰਤੀ ਫੌਜੀ ਭਾਈ ਜਾਂਦੇ 트럼ਪ ਵੱਲੋਂ ਬੇੜੀਆਂ ਦੇ ਵਿੱਚ ਨੋੜ ਕੇ ਤੇ ਹੱਤ ਘੜੀਆਂ ਲਾ ਕੇ ਮੁਜਰਮਾਂ ਵਾਂਗੂ ਉਹਨਾਂ ਨੂੰ ਜਲੀਲ ਕਰਕੇ ਭਾਰਤ ਭੇਜਿਆ ਗਿਆ ਤੇ ਭਾਰਤੀ ਸਰਕਾਰ ਨੇ ਉਹਨਾਂ ਨੂੰ ਦਿੱਲੀ 에어ਪੋਰਟ ਤਾਰਨ ਦੀ ਥਾਂ ਦੇ ਉੱਤੇ ਅੰਮ੍ਰਿਤਸਰ ਦੇ ਭਾਈ ੱਡੇ ਉੱਤੇ ਤਾਰਿਆ ਪੂਰੇ ਆਪਣੇ ਅੰਮ੍ਰਿਤਸਰ ਭਾਈ ੱਡੇ ਦਾ ਤਾਰਨ ਦੇ ਜਿਹੜਾ ਮਕਸਦ ਹੈ ਉਹ ਕੇਂਦਰ ਸਰਕਾਰ ਦਾ ਆਪਣਾ ਹੋ ਸਕਦਾ ਜਿਹੜਾ ਇੰਨਾ 104 ਭਾਰਤੀਆਂ ਨਾਲ ਜਿਤੀ ਪੰਜਾਬੀ ਆ ਬਾਕੀ ਗੁਜਰਾਤ ਦੇ ਆ ਹਰਿਆਣੇ ਦੇ ਆ ਮਹਾਰਾਸ਼ਟਰ ਦੇ ਆ ਜੁਪੀ ਦੇ ਆ ਜਿਸ ਤਰੀਕੇ ਦੇ ਨਾਲ ਹਨ ਮਨੁੱਖੀ ਵਿਆਖ ਕੀਤਾ ਗਿਆ ਜਿਸ ਤਰੀਕੇ ਨਾਲ ਉਹਨਾਂ ਨੂੰ ਜਲੀਲ ਕੀਤਾ ਗਿਆ ਜਿਸ ਤਰੀਕੇ ਨਾਲ ਉਹਨਾਂ ਨੂੰ ਜਾਨਵਾਰਾਂ ਵਾਂਗ ਉਸ ਜਿਹੜਾ ਫੌਜੀ ਬਾਈ ਜਾ ਜਾਂਦਾ ਉਹਦੇ ਵਿੱਚ ਨੂਡ ਕੇ ਸੁੱਟ ਕੇ ਲਿਆਂਦਾ ਗਿਆ ਉਹ ਆਪਣੇ ਆਪ ਦੇ ਵਿੱਚ ਹੀ ਬਹੁਤ ਵੱਡੇ ਸਵਾਲ ਅਮਰੀਕਾ ਦੀ ਡੈਮੋਕ੍ਰੇਸੀ ਉੱਤੇ ਤੇ ਭਾਰਤ ਦੀ ਡੈਮੋਕ੍ਰੇਸੀ ਉੱਤੇ ਉਹ ਕਰਦਾ ਵਾ ਪਿਛਰੇ ਸਮਿਆਂ 'ਚ ਜਿਤਨਾ ਸਾਰੇ ਸੰਸਾਰ ਦੇ ਵਿੱਚ ਵੀ ਜਿਤਨਾ ਦੱਖਣੀ ਅਫਰੀਕਾ ਦੇ ਵਿੱਚ ਵੀ ਮਾਰਕ ਜਿਹੜੇ ਉਹ ਆਪਣੇ ਸਲੇਵਗਾਂ ਨਾਲ ਆਪਣੇ ਗੁਲਾਮਾਂ ਨਾਲ ਵਪਾਰ ਕਰਦੇ ਸੀ ਜਾਂ ਆਪਣੇ ਦੇਸ਼ ਦੇ ਵਿੱਚ ਵੀ ਉਸੇ ਤਰੀਕੇ ਦਾ ਪਿਆਰ ਆਇਆ ਏ ਜੋ ਕੀਤਾ ਗਿਆ ਵਾ ਜਦੋਂ ਦਾ ਅਮਰੀਕਾ ਅਮਰੀਕਾ ਦਾ ਅਮਰੀਕਾ ਦੇ ਰਾਸ਼ਟਰਪਤੀ ਨੇ ਸੌਂ ਚੁੱਕੇ 트럼ਪ ਨੇ 20 ਜਨਵਰੀ ਤੋਂ ਉਸ ਤੋਂ ਪਹਿਲਾਂ ਜਦੋਂ ਚੋਣ ਲੜ ਰਿਹਾ ਸੀ ਉਹ ਲਗਾਤਾਰ ਕਹਿ ਰਿਹਾ ਸੀ ਮੈਂ ਜਿਹੜੇ ਜੋ ਵੀ ਇੱਥੇ ਆਏ ਆ ਦੂਜੇ ਦੇਸ਼ਾਂ ਤੋਂ ਸਾਰੇ ਮੈਂ ਵਾਪਸ ਭੇਜ ਲੇ ਜਿਹੜੇ ਗਏ ਆ ਕਿੰਨਾ ਇਹ ਵਰਕ ਭਰਮਣ ਦੇ ਗਏ ਆ ਵੀ ਵੀ 40 ਜੜੀ 33 ਲੱਖ 50 50 ਲੱਖ ਰੁਪਏ ਦੇ ਕੇ 70 70 ਲੱਖ ਰੁਪਏ ਦੇ ਕੇ ਗਏ ਪੈਣੀਆਂ ਵੇਚ ਕੇ ਗਏ ਕੋਈ 20 ਸਾਲ ਤੋਂ ਕੋਈ 15 ਸਾਲ ਤੋਂ ਕੋਈ 5 ਸਾਲ ਤੋਂ ਕੋਈ ਸਾਲ ਤੋਂ ਕੋਈ 6 ਮਹੀਨੇ ਤੋਂ ਉੱਥੇ ਆਪਣਾ ਜਿਹੜਾ ਕਮਾਉਂਦੇ ਸੀ ਉਹ ਵੀ ਇਹ ਵਾਪਸ ਦੇਸ਼ ਨੂੰ ਭੇਜਦੇ ਰਹਿਆ ਤੇ ਉਥੋਂ ਜਿਹੜਾ ਉਹਨਾਂ ਨੇ ਕੋਈ ਜਾਇਦਾਦ ਬਣਾਈ ਜਾਂ ਕੁਝ ਬਣਾਈ ਉਹ ਸਾਰਾ ਕੁਝ ਛੱਡ ਕੇ ਤੱਕ ਸਮਾਨ ਤੱਕ ਵੀ ਇਹਨੂੰ ਚੁੱਕਣ ਨਹੀਂ ਦਿੱਤਾ ਗਿਆ ਉਹਨਾਂ ਨੂੰ ਜੇਲ੍ਹ ਚ ਉਥੇ ਨੋੜ ਕੇ ਜਿਹੜੇ ਸੀਏ ਕਰ ਰਹੇ ਉਹਨਾਂ ਜੇ ਨੋੜ ਕੇ ਸੁੱਟ ਕੇ ਕਈ ਦਿਨ ਵਾਪਸ ਭੇਜਿਆ ਗਿਆ ਵਾ 트ੰਪ ਨੇ ਉਦੋਂ ਕਿਹਾ ਸੀ ਕਿ 7.5 ਲੱਖ ਭਾਰਤੀ ਆ ਜਿਹੜੇ ਬਿਗੈਰ ਕਾਗਜ਼ਾਂ ਪੱਤਰਾਂ ਤੋਂ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਚ ਆਏ ਹੋਏ ਆ ਤੇ 18000 ਦੀ ਅੰਦਾਜ਼ਾ ਬਿਛਾਣਤ ਕਰ ਲਈ ਆ ਉਹ 18000 ਆਹੀ ਹੋਣਾ ਵਾਪਸ ਜਿਹੜਿਆ ਉਹ ਭੇਜਣੇ ਆ ਤੇ ਉਹਦੇ ਵਿੱਚੋਂ 104 ਉਹਨਾਂ ਨੇ ਕੱਲ ਅੰਮ੍ਰਿਤਸਰ ਦੇ ਬਾਈ ਉਡੇ ਤੇ ਤਾਕਤੇ ਬੇੜੀਆਂ ਤੇ ਅੱਥ ਘੜੀਆਂ ਜੀ ਨੂਡ ਕੇ ਜਾਨਵਾਰਾਂ ਵਾਂਗ ਉਹਨਾਂ ਦਾ ਵਿਆਹ ਕਰਕੇ ਇਹ ਸਭ ਤੋਂ ਵੱਡਾ ਸਵਾਲ ਬਣਦਾ ਪੀੜਾ ਅਮਰੀਕਾ ਆਂਦਾ ਮੈਂ ਬਹੁਤ ਸਾਡਾ ਲੋਕਤੰਤਰ ਹੈ ਜੀ ਅਸੀਂ ਬਹੁਤ ਜਿਹੜਿਆਂ ਉਹ ਮਨੁੱਖਵਾਦੀ ਆ ਉਹਦਾ ਜਨਾਜਾ ਚਰਾਇਕ ਨਿਕਲਿਆ ਟਰੰਪ ਜਿਸ ਤਰੀਕੇ ਨਾਲ ਤਾਨਾਸ਼ਾਈ ਜੋ ਜਿਸ ਤਰ੍ਹਾਂ ਦਾ ਵਿਵਹਾਰ ਕਰ ਰਿਹਾ ਠਣੇਦਾਰੀ ਵਾਲਾ ਪੂਰੇ ਵਰਲਡ 'ਚ ਉਹ ਉਹ ਵੀ ਸਾਹਮਣੇ ਹੈ ਤੇ ਸਭ ਤੋਂ ਵੱਡਾ ਸਵਾਲ ਜੋ ਭਾਰਤੀ ਸਰਕਾਰ ਉੱਤੇ ਮੋਦੀ ਸਰਕਾਰ ਉੱਤੇ ਜਿਨ੍ਹਾਂ ਨੇ ਕੋਈ ਉਜਰ ਨਹੀਂ ਕੀਤਾ ਜਿਨ੍ਹਾਂ ਦੇ ਹੱਥ ਜੋੜੇ ਹੋਏ ਆ ਹੱਥ ਬੰਨੇ ਹੋਏ ਆ ਜਦੋਂ ਅਮਰੀਕਾ ਦੀ ਸਰਕਾਰ ਨੇ ਇਹਨਾਂ ਦੇ ਇਨਾਂ ਦੇ ਅਫਸਰਾ ਉੱਤੇ ਐਨਐਸਏ ਜਿਹੜਾ ਨੈਸ਼ਨਲ ਸਕਿਉਰਿਟੀ ਅਫਸਰ ਜਿੱਦੜ ਬਾਹਰ ਹੋਤੇ ਪਰਚਾ ਦਰਜ ਕੀਤਾ ਬਾਕੀ ਨੇ ਕੀਤਾ ਉੱਥੇ ਇਹਨਾਂ ਦਾ ਅਧਿਕਾਰੀ ਗ੍ਰਿਫਤਾਰ ਕੀਤਾ ਮਿਤਸ਼ਾਨ ਮਿਤਸ਼ਾਨ ਨੂੰ ਪਰਚੇ 'ਚ ਪਾਇਆ ਹੋਇਆ ਹੈ ਜਿਹੜਾ ਗ੍ਰਹਿ ਮੰਤਰੀ ਦੇਸ਼ ਦਾ ਉਦੋਂ ਵੀ ਕੋਈ ਇਹਨਾਂ ਨੇ ਟਿੱਪਣੀ ਤੱਕ ਨਹੀਂ ਕੀਤੀ ਹੱਥ ਜੋੜੇ ਹੋਏ ਆ ਜਦੋਂ ਇਹ ਇਹਨਾਂ ਦੀ ਜ਼ੁਬਾਨ ਬੰਦੀ ਆ ਕੋਈ ਹੋਈ ਹੈ ਉਹਦਾ ਆ ਜੋ ਕੁਛ ਹੁਣ ਵਾਪਰਿਆ 트াম্প ਨੇ ਜੋਕ ਜ ਕੀਤਾ ਇਹ ਹੋਣਾ ਹੀ ਸੀ ਹੁਣ ਵੀ ਜਿਹੜਾ ਵਿਦੇਸ਼ ਮੰਤਰੀ ਉਹ ਕਹੀ ਜਾਂਦਾ ਪਹਿਲਾਂ ਵੀ ਤੇ ਆਇਆ ਹੀ ਆ ਪਤਾ ਨਹੀਂ ਇਹ ਕੀ ਹੈ ਇਸ ਵੇਲੇ ਜੋ ਅਸੀਂ ਸਮਝ ਰਹੇ ਹਾਂ ਇਹ ਪੂਰੇ ਭਾਰਤ ਦੀ ਬੇਇੱਜ਼ਤੀ ਹੈ ਪ੍ਰਭੂ ਸਤਾ ਦੇ ਉੱਤੇ ਵੱਡਾ ਬਾਹਰ ਹੈ ਸੋਵਰਨਿਟੀ ਉੱਤੇ ਵੱਡਾ ਬਾਹਰ ਹੈ ਦੇ ਪੂਰੇ ਭਾਰਤ ਨੂੰ ਜਲੀਲ ਕੀਤਾ ਗਿਆ ਵਾ ਅਮਰੀਕਾ ਦੁਆਰਾ ਪੂਰੇ ਭਾਰਤ ਵਾਸੀਓਨ 140 45 ਕਰੋੜ ਲੋਕਾਂ ਨੂੰ ਜਲੀਲ ਕੀਤਾ ਗਿਆ ਉਹਦਾ ਜ਼ਿੰਮੇਵਾਰ ਕੌਣ ਆ ਉਹਦਾ ਜ਼ਿੰਮੇਵਾਰ ਮੋਦੀ ਦੀ ਹਕੂਮਤ ਹੈ ਜਿਹੜੀ ਕੇਂਦਰ ਦੀ ਹਕੂਮਤ ਆ ਮੋਦੀ ਦੀ ਸਰਕਾਰ ਹੈ ਪ੍ਰਧਾਨ ਮੰਤਰੀ ਮੋਦੀ ਹੈ ਜਿਹੜਾ ਇੱਕ ਬੰਨੇ ਤੇ ਇੱਕ ਬੰਨੇ ਤੇ ਵਿਸ਼ੂ ਗੁਰੂ ਦੀਆਂ ਗੱਲਾਂ ਹੋ ਰਹੀਆਂ ਇੱਕ ਬੰਨੇ ਤੇ ਸਾਡਾ 56 ਇੰਚ ਸੀਨਾ ਵਾ ਉਸ ਉਸ ਜਿਹੜਾ 56 ਇੰਚ ਦਾ ਸੀਨਾ ਵਾ ਉਹ 6 ਜਿਦਾ ਵੀ ਨਹੀਂ ਰਹਿ ਗਿਆ ਤੁਸੀਂ ਪਾਕਿਸਤਾਨਾਂ ਨੂੰ ਡਰਾਉਣਾ ਹੋਵੇ ਬੜੀਆਂ ਧਮਕੀਆਂ ਦਿੰਦੇ ਜੋ ਬੜੀਆਂ ਅੱਖਾਂ ਕੱਢ ਕੇ ਲਾ ਲ ਉਹਦੇ ਹਾਲ ਹੁਣ ਤੁਸੀਂ ਬੋਲੇ ਤੱਕ ਨਹੀਂ ਬੋਲੇ ਤੱਕ ਨਹੀਂ ਹੱਥ ਜੋੜੇ ਹੋਏ ਆ ਇੰਡੀਆ ਦੇ ਵਿੱਚ ਭਾਰਤ ਦੇ ਵਿੱਚ ਫੌਜੀ ਜਹਾਜ਼ ਅਮਰੀਕਾ ਦੇ ਉੱਤਰ ਦਾ ਮਤਲਬ ਕੀ ਹੈ ਜਦੋਂ ਕਿ ਜਦੋਂ ਕਿ ਉਹਨੇ ਕਿਹਾ 트럼ਪ ਨੇ ਅਮਰੀਕਾ ਦੇ ਰਾਸ਼ਟਰਪਤੀ ਨੇ ਵੀ ਅਹੀਂ ਜਿਹੜੇ ਆ ਇਹ ਜਿੰਨੇ ਵਿਦੇਸ਼ੀ ਆ ਇੱਕ ਹੱਥ ਘੜੀਆਂ ਲਾ ਕੇ ਕੱਲਣੇ ਆ ਬੀੜੀਆਂ ਲਾ ਕੇ ਕੱਲਣੇ ਆ ਤੇ ਕਲੰਬੀਆ ਦੇ ਕਲੰਬੀਆ ਦੇ ਰਾਸ਼ਟਰਪਤੀ ਨੇ ਉਸ ਜਿਹੜਾ ਵਿਰੋਧ ਕੀਤਾ ਉਹਨਾਂ ਕਹਿੰਦਾ ਬਿਲਕੁਲ ਉਹ ਜਿਆ ਕੰਮ ਨਹੀਂ ਕੋ ਕਰ ਸਕਦਾ ਅਸੀਂ ਠੀਕ ਆ ਆਪਣੇ ਜਿਹੜੇ ਕੋਈ ਇਤਰਾ ਆਏ ਆ ਕੋਈ ਅਨਲੀਗਲ ਅਸੀਂ ਆਪਣੇ ਆਪਣੇ ਜਹਾਜ ਕਰਕੇ ਆਪ ਉਹ ਆਪ ਜਾਜ ਲੈਣ ਆਪ ਲੈ ਕੇ ਗਿਆ ਰਾਸ਼ਟਰਪਤੀ ਜਾਜ ਦੇ ਵਿੱਚ ਆਪ ਉਥੋਂ ਆਪਣੇ ਜਿਹੜੇ ਆ ਨਾਗਰ ਉਹਨੂੰ ਲੈ ਕੇ ਆਇਆ ਸਨਮਾਨ ਸਨਮਾਨ ਨਾਲ ਲੈ ਕੇ ਆਇਆ ਆਪਣੇ ਭਾਈ ਜਾਜ ਚ ਬਗੈਰ ਕਿਸੇ ਜਿਹੜਾ ਵਾ ਉਹ ਉਹਨਾਂ ਨੂੰ ਐਸ ਪੂਰੀ ਸ਼ੋਖ ਸੌਦਾ ਦੇਣਾ ਇਧਰਲੇ ਬੰਨੇ ਕੀ ਹੈ ਇਧਰਲੇ ਬੰਨੇ ਹੱਥਾਂ 'ਚ ਹਥਕੜੀਆਂ ਵਾਂ ਪੈਰਾਂ 'ਚ ਬੇੜੀਆਂ ਵਾਂ ਤੇ ਉਹਨਾਂ ਵਾਸਤੇ ਉਹ ਵਹੀਜਾ ਇੱਕ ਟਾਇਲਟ ਹੈ ਉਹਨਾਂ ਨੂੰ ਬਾਥਰੂਮ ਕਰਨ ਤੱਕ ਜਾਣ ਤੱਕ ਵੀ ਜਿਹੜੀ ਇਜਾਜ਼ਤ ਨਹੀਂ ਹੈਗੀ ਜਿਹੜੇ ਡਟ ਕੇ ਜਾਂਦੇ ਰਹੇ ਹਨ ਖਾਣ ਪੀਣ ਦੀ ਖਾਣ ਪੀਣ ਵਾਸਤੇ ਵੀ ਕੋਈ ਸਹੂਲਤ ਨਹੀਂ ਮਤਲਬ ਇਸ ਤਰੀਕੇ ਦੇ ਨਾਲ ਅਨਮਨੁੱਖੀ ਵਿਹਾਰ ਜਿਹੜਾ ਕੀਤਾ ਉਹਦਾ ਜ਼ਿੰਮੇਵਾਰ મોદી ਦੀ ਕਮੇਟੀ ਆ ਪ੍ਰਧਾਨ ਮੰਤਰੀ મોદી ਤੇ ਇਹਨਾਂ ਨੇ ਭਾਰਤ ਨਾਲ ਕਰਵਾੜ ਕੀਤਾ ਭਾਰਤ ਨੂੰ ਭਾਰਦੀ ਭਾਰਦੀ ਜਿਹੜੀ ਜਲੀਲਤਾ ਕਰਾਈ ਆ ਜਿਹੜੀ ਅਮਰੀਕਾ ਨੇ ਕੀਤੀ ਆ ਉਹਦਾ ਜ਼ਿੰਮੇਵਾਰ ਪ੍ਰਧਾਨ ਮੰਤਰੀ મોદી ਆ ਦੂਸਰੇ ਬੰਨੇ ਉਹੀ ਅਮਰੀਕਾ ਰਾਸ਼ਟਰਪਤੀ ਅਮਰੀਕਾ ਦਾ ਰਾਸ਼ਟਰਪਤੀ ਜਿਹੜਾ 트럼ਪ ਆ ਜਾਂ ਅਮਰੀਕਾ ਦੀ ਸਰਕਾਰ ਆ ਜਿਹੜੀ ਉਹ 12 ਤਰੀਕ ਨੂੰ 12 ਤਰੀਕ ਨੂੰ ਸੱਦ ਰਹੀ ਆ ਜਿ ਤਰ੍ਹਾਂ ਕਿਸੇ ਨੂੰ ਨੌਕਰ ਨੂੰ ਸੱਦੀ ਦਾ ਕਹਿੰਦੇ। ਜਿਦਾਂ ਕਿ ਕਲਾਬ ਨੂੰ ਸੱਦੀ ਦਾ। ਉੱਥੇ ਸੱਦ ਰਹੀ ਇਹ ਤਾਂ 12 12 ਫਰਵਰੀ ਨੂੰ ਸ਼ੰਤ ਪ੍ਰਧਾਨ ਮੰਤਰੀ ਮੋਦੀ ਅਮਰੀਕਾ ਜਾ ਰਿਹਾ। ਇਹ ਕੀ ਮੈਨੇ ਆਏ? ਇਹਦੇ ਮੈਨੇ ਕੀ ਹੈ? ਉਹ ਤੁਹਾਡੇ ਨਾਲ ਜਲੀਲਤਾ ਵਾਲਾ ਵਿਹਾਰ ਕਰ ਰਿਹਾ। ਲਗਾਤਾਰ ਕਰ ਰਿਹਾ। ਤੁਹਾਡੇ ਅਫਸਰਾਂ ਦੇ ਪਰਚੇ, ਗ੍ਰਹਿ ਮੰਤਰੀ ਦੇ ਪਰਚੇ। ਹੁਣ ਤੁਹਾਡੇ ਜਿਹੜੇ ਨਾਗਰਿਕ ਆ ਜਿਹੜੇ ਕਿੱਡੇ ਕਿ ਮੁੱਜਰਮ ਸੀ ਬਲੋ। ਜਿਹੜੇ ਉੱਥੇ ਇੱਕ ਰੋਟੀ ਯੋਜਨਾ ਕਮਾਉਣ ਗਏ ਸੀ। ਜਿਹੜੇ ਉਥੋਂ ਦੀ ਵੇਚ ਦੀ ਇਕਨੋਮੀ 'ਚ ਆਪਣਾ ਹਿੱਸਾ ਭਾਰਿਆ ਸੀ ਜਿਹੜੀ ਸਸਤੀ ਲੇਬਰ ਉਹਨਾਂ ਦੀ ਲੁੱਟੀ ਗਈ ਹੈ ਅਸਲ ਸਵਾਲ ਤੇ ਪੂੰਜੀ ਤੇ ਕਿਰਤ ਦਾ ਹੀ ਹੈ ਨਾ ਉਥੇ ਉਹਨਾਂ ਦੀ ਕਿਰਤ ਹੀ ਲੁੱਟ ਹੋਈ ਹੈ ਪੂੰਜੀ ਨੇ ਕੀਤੀ ਹੈ ਇਸ ਤਰ੍ਹਾਂ ਆਪਣੇ ਦੇਸ਼ 'ਚ ਹੋ ਰਹੀ ਹੈ ਲੜਾਈ ਤੇ ਇਹੀ ਹੈ ਕਿਰਤ ਤੇ ਪੂੰਜੀ ਦੀ ਆ ਕਿਰਤ ਬਚਾਉਣ ਦੀ ਗੱਲ ਆ ਜਿਹੜੀ ਪੂੰਜੀ ਉਹ ਕਿਰਤ ਨੂੰ ਲੁੱਟ ਰਹੀ ਹੈ ਉਸ ਪੂੰਜੀਵਾਦ ਨਾਲ ਉਸ ਕਾਰਪੋਰੇਟ ਪੱਖੀ ਨੀਤੀਆਂ ਨਾਲ ਮੋਦੀ ਦੀ ਹਕੂਮਤ ਜਿਹੜੀ ਸਹਿਮਤ ਆ ਤੇ ਜਿਸ ਤਰੀਕੇ ਦੇ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਆਂ ਕਿ ਅਮਰੀਕਾ ਦੀ ਸਰਕਾਰ ਨੇ ਵਿਆਰ ਕੀਤਾ ਜਾਂ ਮੋਦੀ ਦੀ ਹਕੂਮਤ ਨੇ ਉਸ ਨੂੰ ਮੰਨ ਲਿਆ ਇਹ ਆਪਣੇ ਆਪ ਦੇ ਵਿੱਚ ਹੀ ਇੱਕ ਜਿਹੜੀ ਆ ਬਹੁਤ ਵੱਡੀ ਕਮਜ਼ੋਰੀ ਹੈ ਗੁਲਾਮੀ ਦਾ ਸੂਚਕ ਹੈ ਗੁਲਾਮਾਂ ਵਾਂਗੂ ਭਾਰ ਦੇ ਨਾਲ 트럼ਪ ਨੇ ਗੁਲਾਮਾਂ ਵਾਂਗੂ ਵਿਆਰ ਕੀਤਾ ਜੇ ਉਹ ਦੇਸ਼ ਵਾਸੀਆਂ ਤੋਂ ਮਜ਼ਦੂਰ ਨਹੀਂ ਮੋਦੀ ਦੀ ਹਕੂਮਤ ਨੂੰ ਮਜ਼ਦੂਰ ਹੋ ਸਕਦਾ ਜੇ ਉਹ ਨਾ ਮਨਜ਼ੂਰ ਕਰ ਲਿਆ ਇਸ ਕਰਕੇ ਅਸੀਂ ਕਹਿੰਨੇ ਆ ਪ੍ਰਧਾਨ ਮੰਤਰੀ ਨੰਦਰ ਮੋਦੀ ਸਾਹਿਬ ਤੁਸੀਂ ਕਿਸਾਨਾਂ ਮਜ਼ਦੂਰਾਂ ਨੂੰ ਔਖਾ ਬੁਖਾਰ ਰਹਿ ਜੋ ਉਹਨਾਂ ਦੀਆਂ ਮੰਗਾਂ ਨਹੀਂ ਜੋ ਮੰਨ ਰਹੇ ਕੱਟ ਗਿੰਦਿਆਂ ਤੇ ਹਮਲੇ ਕਰਾ ਰਹੇ ਜੋ ਮਨੀਪੁਰ ਜੋ ਤੁਸੀਂ ਹਾਂ ਕਰ ਰਹੇ ਲੋਕਾਂ ਦਾ ਬਾਕੀ ਥਾਵਾਂ ਤੇ ਜੋ ਕਰ ਰਹੇ ਹੋ ਆਪਣੇ ਆਪ ਦੇ ਅੰਦਰ ਝਾਤੀ ਮਾਰੋ ਪਿਤਾੜੀ ਐਸੀ ਤਕੀ ਹੈ ਤੁਸੀਂ ਤੁਸੀਂ ਤਕੜੇ ਦੇ ਪੈਰੀ ਪੈਂਦੇ ਜੋ ਮਾੜੇ ਦੇ ਗੱਲ ਨੂੰ ਪੈਂਦੇ ਜੋ ਆ ਪਿਛਲੇ ਦਿਨੀ ਤੁਸੀਂ ਕੰਮ ਦੇ ਵਿੱਚ ਇਸ਼ਹਾਰ ਕਰ ਕੇ ਕਹਿ ਜੋ ਚਲੋ ਕੋਈ ਨਹੀਂ ਕੋਈ ਮੈਂ ਤਾਂ ਇਸ਼ਹਾਰ ਕਰਨਾ ਕੋਈ ਮਾੜੀ ਗੱਲ ਨਹੀਂ ਆ ਪਰ ਅਸੀਂ ਕਹਾਂਗੇ ਕੰਮ ਜੀ ਟੁੱਪੀ ਟੁੱਪੀ ਮਾਰੀ ਹੈ ਜੋ ਹਾਲ ਅੱਜ ਟਰੰਪ ਨੇ ਭਾਰਤੀਆਂ ਦਾ ਕਰਤਾ ਭਾਰਤੀਆਂ ਦਾ ਭਾਰਤੀਆਂ ਦਾ ਕਰਤਾ ਵਾ ਉਹਦੇ ਲਈ ਮਾਫੀ ਮੰਗੋ ਉਹਨੂੰ ਟਰੰਪ ਨੂੰ ਮੂੰਹ ਤੋੜਵਾ ਜਵਾਬ ਦਿਓ ਤੇ 12 ਤਰੀਕ ਦੀ ਜਿਹੜੀ ਮੀਟਿੰਗ ਤੁਹਾਨੂੰ ਸੱਦਿਆ ਆਇਆ ਉੱਥੇ ਉਹਨਾਂ ਨੇ ਬੁਲਾਇਆ ਆਇਆ ਵਾ ਜਿੱਤਰਾ ਕਹਿੰਦੇ ਟਰੰਪ ਕੱਢ ਕੇ ਬੁਲਾਈਦਾ ਵਾ ਉਹ ਮੀਟਿੰਗ ਰੱਦ ਕਰੋ ਤੇ ਖੜੇ ਹੋ ਜੇ ਨਹੀਂ ਇਹ ਕਰਨਾ ਤੇ ਇਹਦੇ ਨਾਲੋਂ ਚੰਗਾ ਇਹ ਆ ਕਿ ਕਿਤੇ ਕਿਤੇ ਟੂਏ ਟਾਇਚ ਡੁਬਕੀ ਮਾਰ ਕੇ ਤੇ ਆਪਣਾ ਆਪਣੇ ਆਪ ਨੂੰ ਖਤਮ ਕਰ ਲਓ ਕਿਤੇ ਡੁਬ ਡੂੰਗ ਕਿਤੇ ਮਾਰ ਕੇ ਡੁਬਕੀ ਆਪਣੇ ਆਪ ਨੂੰ ਖਤਮ ਕਰ ਲਓ ਉਹ ਚੰਗਾ ਰਹੂਗਾ ਜੋ ਹਾਲ ਕੀਤਾ ਫਿਰ ਉਹਨੇ ਭੇਜਤੀ ਉਥੋਂ ਹੱਤਕੜੀਆਂ ਲਾ ਕੇ ਅਮਰੀਕਾ ਦੇ ਤੇ ਬੇੜੀਆਂ ਲਾ ਕੇ ਘਰ ਤੇ ਜਿਹੜੇ ਤੁਹਾਡੇ ਨਾ ਕਰਕੇ ਤੇ ਇਧਰ ਲੈ ਬੰਨੇ ਕੀ ਹੈ ਜਦੋਂ ਇੱਥੇ ਆਏ ਆ ਭਾਰਤੀ ਭਾਰਤੀ ਧਰਤੀ ਤੇ ਆਏ ਪੰਜਾਬ ਆਪਣੇ ਅੰਮ੍ਰਿਤਸਰ ਉੱtre ਆਣ ਕੇ ਪੰਜਾਬ ਦੀ ਧਰਤੀ ਤੇ ਉੱਥੇ ਕਿਡੀਆਂ ਬੇੜੀਆਂ ਲਾਤੀਆਂ ਤੁਸੀਂ ਉਹਨਾਂ ਨੂੰ ਬੇੜੀਆਂ ਲੱਗੇ ਮੁੜਕੇ ਉਹਨਾਂ ਨੂੰ ਠਾਣਿਆਂ 'ਚ ਖੜਿਆ ਤੁਸੀਂ ਕੀ ਸਾਰਾ ਵਿਹਾਰ ਹੈ ਕੀ ਕੀ ਹੋ ਰਿਹਾ ਹੈ ਕੋਈ ਇਹ ਨਾ ਜਿਆਦਾ ਬੁਰਾ ਤਲੰਬੀਆਂ ਨੇ ਉਹਦਾ ਵਿਰੋਧ ਕੀਤਾ ਵਾ ਇਸੇ ਤਰੀਕੇ ਨਾਲ ਮੈਕਸੀਕੋ ਨੇ ਵਿਰੋਧ ਕੀਤਾ ਜਦੋਂ ਉਹਨਾਂ ਟੈਕਸ ਲਾਏ 25% ਅਮਰੀਕਾ ਨੇ ਉਹਨਾਂ ਦੇ ਉਹਨਾਂ ਦੇ ਕਰ ਲਾਏ ਆ ਉਹਨਾਂ ਨੇ ਵਿਰੋਧ ਕੀਤਾ ਉਹ ਵਾਪਸ ਲੈ ਗਿਆ ਜਿਦਾਂ ਚੀਨ ਤੇ ਕਰ ਲਾਏ ਆ ਜਦੋਂ ਚੀਨ ਨੇ ਗੱਡੀਆਂ ਆਖੀਆਂ ਵਿਖਾਈਆਂ ਤੇ ਅਮਰੀਕਾ ਵਾਪਸ ਹੋ ਗਿਆ ਆਪਾਂ ਕੋ ਚੁੱਪ ਕਰਕੇ ਬੈਠਿਆ ਇਹ ਕਿ ਕਿੰਨਾ ਚਿਹਰੇ ਤਰਾ ਸਰੂਗਾ ਇਹ ਦੇਹ ਦੇ ਸਨਮਾਨ ਨੂੰ ਅਸੀਂ ਤੇ ਕਵਾਂਗੇ ਦੇਹ ਦੇ ਮਾਨ ਸਨਮਾਨ ਨਾਲ ਬਹੁਤ ਵੱਡਾ ਖਲਵਾੜ ਦਿੱਤਾ ਗਿਆ ਵਾ ਜਿਹਦੀ ਜ਼ਮੇਵਾਰੀ ਮੋਦੀ ਦੀ ਹਕੂਮਤ ਆ ਤੇ ਮੋਦੀ ਦੀ ਹਕੂਮਤ ਜਾਂ ਤੇ ਉੱਠ ਕੇ 트럼ਪ ਸਰਕਾਰ ਦੇ ਖਿਲਾਫ ਉੱਠ ਕੇ ਖੜੀ ਹੋਵੇ ਜਾਂ ਫਿਰ ਉਹਨੂੰ ਕੋਈ ਵੀ ਰਾਜ ਕਰਦਾ ਕੋਈ ਹੱਕ ਨਹੀਂ ਕੋਈ ਨੈਤਕਾਤ ਨਹੀਂ ਨੈਤਕਾਤ ਕੋ ਗਵਾ ਚੁੱਕੇ ਆ ਤੇ ਸਾਰੇ ਦੇਸ਼ ਦੇ ਕਿਸਾਨਾਂ ਮਜ਼ਦੂਰਾਂ ਨੂੰ ਸਾਰੇ ਦੇਸ਼ ਦੇ 140 ਕਰੋੜ ਲੋਕਾਂ ਨੂੰ ਅਸੀਂ ਅਪੀਲ ਕਰਾਂਗੇ ਵੀ ਆ ਭਾਈ ਜੋ ਜੀ ਜ਼ਿੰਦਗੀ ਜਿਉਣੀ ਆ ਸਵੇ ਮਾਰਨਾ ਜ਼ਿੰਦਗੀ ਜਿਉਣੀ ਆ ਆਪਣੀ ਧੌਣ ਉੱਚੀ ਕਰਕੇ ਜ਼ਿੰਦਗੀ ਜਿਉਣੀ ਆ ਉੱਠ ਕੇ ਸ਼ਰਸ਼ਾ ਦੇ ਮੈਦਾਨ ਦੇ ਵਿੱਚ ਆਓ ਆਪਣੇ ਹੱਕ ਪਛਾਣੋ ਤੇ ਨਾਲ ਹੀ ਜਿਹੜਿਆ ਬਾਹਰ ਨੂੰ ਤੁਸੀਂ ਤੋਰ ਰਹੇ ਜੋ 40 40 30 30 50 50 ਲੱਖ ਰੁਪਏ ਦੇ ਕੇ ਸਾਰੀਆਂ ਜਾਇਦਾਦਾਂ ਵੇਚ ਕੇ ਪੰਜਾਬ ਤੋਂ 70 ਹਜ਼ਾਰ ਕਰੋੜ ਰੁਪਏ ਸਾਲ ਦਾ ਬਾਹਰਲੇ ਦੇਸ਼ਾਂ ਨੂੰ ਜਾ ਰਿਹਾ ਤੇ ਇਹ ਕੰਮ ਛੱਡੋ ਇਹਨਾਂ ਦੇ ਟਾਇਨਾ ਨਾ ਛੱਡੋ ਕਾਰਪੋਰੇਟ ਦੇ ਇਹਨਾਂ ਦੇਚਦਿਆਂ ਹਾਕਮਾਂ ਦੇ ਟਾਇਨਾ ਨਾ ਛੱਡੋ ਆਪਣਾ ਮੂਲ ਪਛਾਣੋ ਆਪਣਾ ਵਿਰਸਾ ਬਚਾਣੋ ਪੰਜਾਬ ਵਸੀਓ ਆਪਣੇ ਗੁਰੂਆਂ ਦਾ ਵਿਰਸਾ ਬਚਾਣੋ ਇੱਥੇ ਉਹੀ ਕਟਾਨੇਗਾ ਆਓ ਇੱਥੇ ਲੜੀਏ ਇੱਥੇ ਪੰਜਾਬ ਨੂੰ ਸੋਨਾ ਬੜਾਈਆਂ ਦੇਸ਼ ਨੂੰ ਸੋਨਾ ਬੜਾਈਆਂ ਇੱਥੇ ਇਹਨਾਂ ਕੋ ਨੌਕਰੀਆਂ ਆਈ ਜਿਹੜੀਆਂ ਆਪਣੀਆਂ ਨੌਕਰੀਆਂ ਇਹਨਾਂ ਨੇ ਸਾਰੀਆਂ ਜਿਹੜੀਆਂ ਕਾਰਪੋਰੇਟ ਦੇ ਵਾਲੇ ਕਰਤੀਆਂ ਨੌਕਰੀਆਂ ਖਤਮ ਕੀਤੀਆਂ ਜਿਹੜੇ ਨੌਕਰੀਆਂ ਲੈ ਗਏ ਆਪਣਾ ਦੇਸ਼ ਵਧਾਇਆ ਕਰੀਏ ਆਪਣੀ ਖੇਤੀਬਾੜੀ ਜਿਹੜੀ ਓ ਘਾ ਰਿਆ ਜਿਹੜੇ ਗਾਂ ਸਾਡਾ ਸਾਰਾ ਕਾਰੋਬਾਰ ਨਿਕਲ ਜਾ ਰਿਹਾ ਉਹਨੂੰ ਬਚਾਈਏ ਆਪਣੇ ਸਵੇ ਮਾਨ ਨਾਲ ਜ਼ਿੰਦਗੀ ਜਿਉਈਏ ਕਿਰਤ ਕਰੋ ਵੰਡ ਕੇ ਖਾਓ ਨਾਮ ਜਪੋ ਵਾਲੇ ਸਿਧਾਂਤ ਤੇ ਚੱਲ ਕੇ ਆਪਣਾ ਜ਼ਿੰਦਗੀ ਜੀਵਨ ਜਿਹੜਾ ਬਤੀਤ ਕਰੀਏ ਹੋਰ ਕੋਈ ਰਾਹ ਨਹੀਂ ਜਾਏਗਾ ਤੇ ਹੋਰ ਹੋਰ ਕੋਈ ਵੀ ਸਾਡ ਮੋਦੀ ਦੀ ਹਕੂਮਤ ਜੋ ਉਹਦਾ ਖਾਸਾ ਸੀ ਉਹ ਨੇ ਕਰਤਾ ਤੇ ਲੋਕਾਂ ਨੂੰ ਹੁਣ ਪਛਾਣਨ ਦੀ ਲੋੜ ਆ ਸੰਘਰਸ਼ਾਂ ਦੇ ਰਸਤੇ ਪੈਣ ਦੀ ਲੋੜ ਆ ਵੈਰੂਜੀ ਦਾ ਖਾਲਸਾ